ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Teena's collection ਤੇ। ਅੱਜ ਦੀ ਕਲੈਕਸ਼ਨ ਬਹੁਤ ਹੀ ਪਿਆਰੀ ਆਫਰ ਪ੍ਰਾਈਸ ਦੇ ਵਿੱਚ ਰਹਿਣ ਵਾਲੀ ਹੈ ਜੀ। ਸਾਢੇ ਸੱਤ ਸੌ ਦੇ ਦੋ ਸੂਟ ਆਣਗੇ ਜੀ ਔਰ ਫੈਬਰਿਕ ਜਿਹੜਾ ਇਹਦਾ ਪਿਓਰ ਕਾਟਨ ਦਾ ਰਹੇਗਾ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਰਹੇਗੀ। ਬਹੁਤ ਹੀ ਪਿਆਰਾ ਫੈਬਰਿਕ ਹੈ ਤੇ ਸ਼ਿਪਿੰਗ ਜਿਹੜੀ ਇਹਨਾਂ ਦੀ ਫ੍ਰੀ ਰਹੇਗੀ, ਪੇਮੈਂਟ ਆਨਲਾਈਨ ਰਹੇਗੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ। ਆਰਡਰ ਕਰਨ ਲਈ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਦੇਣਾ ਤੇ ਆਪਣਾ ਆਰਡਰ ਬੁੱਕ ਕਰਵਾ ਲੈਣਾ ਹੈ ਜੀ। ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟਸ ਹੈ ਜੀ। ਔਰ ਨਿਊ ਵਿਊਅਰਸ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਔਰ ਸ਼ੇਅਰ ਜ਼ਰੂਰ ਕਰਨਾ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸੂਟ ਕਿਵੇਂ ਦੇ ਲੱਗੇ। ਚੈੱਕ ਕਰੋ ਜੀ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟਸ ਨੇ। ਫੈਬਰਿਕ ਬਹੁਤ ਹੀ ਪਿਆਰਾ ਸੌਫਟ ਪਿਓਰ ਕਾਟਨ ਰਹੇਗਾ, ਬਾਟਮ ਦਾ ਵੀ ਔਰ ਸ਼ਰਟ ਦਾ ਵੀ ਜੀ। ਇਹਨਾਂ ਵਿੱਚੋਂ ਤੁਸੀਂ ਅਲੱਗ-ਅਲੱਗ ਕੋਈ ਵੀ ਸੂਟ ਬਾਏ ਕਰ ਸਕਦੇ ਹੋ ਜੀ, ਅਲੱਗ-ਅਲੱਗ ਡਿਜ਼ਾਈਨ ਦੇ। ਨੈਕਸਟ ਆਰਟੀਕਲ ਰਹੇਗਾ ਜੀ pure linen cotton, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਔਰ ਸਵਾ ਦੋ ਮੀਟਰ ਦਾ ਦੁਪੱਟਾ ਆਏਗਾ ਜੀ। ਤੇ ਪ੍ਰਾਈਸ ਰਹੇਗਾ ਜੀ ਬਾਰਾਂ ਸੌ ਦੇ ਦੋ ਸੂਟ। ਇਹਨਾਂ ਵਿੱਚੋਂ ਵੀ ਤੁਸੀਂ ਕੋਈ ਕੋਈ ਵੀ ਕੋਈ ਵੀ ਅਲੱਗ-ਅਲੱਗ ਜਿਹੜੇ ਆ ਪ੍ਰਿੰਟਸ ਦੇ ਲੈ ਸਕਦੇ ਹੋ, ਅਲੱਗ-ਅਲੱਗ ਬਾਏ ਕਰ ਸਕਦੇ ਹੋ। ਬਾਰਾਂ ਸੌ ਦੇ ਦੋ ਸੂਟ ਔਰ ਸ਼ਿਪਿੰਗ ਫ੍ਰੀ ਰਹੇਗੀ ਜੀ। ਇਹਨਾਂ ਸਾਰੇ ਸੂਟਾਂ ਦੀ ਜਿਹੜੀ ਪੇਮੈਂਟ ਆਨਲਾਈਨ ਹੀ ਰਹੇਗੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈ ਜੀ। ਪੇਮੈਂਟ ਮੈਥਡ ਜਿਹੜਾ ਤੁਹਾਨੂੰ ਦੱਸਿਆ ਆ ਕਿ ਸਕਰੀਨਸ਼ਾਟ ਲੈ ਕੇ ਤੁਸੀਂ ਜਿਹੜਾ ਆ ਆਪਣਾ ਆਰਡਰ ਬੁੱਕ ਕਰਵਾ ਲੈਣਾ ਹੈ ਜੀ। ਜੇ ਤੁਸੀਂ ਚਾਹੁੰਦੇ ਹੋ ਹੋਰ ਵੀ ਤੁਹਾਨੂੰ ਐਦਾਂ ਦੇ ਜਿਹੜੇ ਸੋਹਣੇ ਸੋਹਣੇ ਸੂਟ ਤੁਹਾਨੂੰ ਲੈ ਕੇ ਤੁਹਾਡੇ ਲਈ ਲੈ ਕੇ ਆਵਾਂ, ਤੇ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਸ਼ੇਅਰ ਜ਼ਰੂਰ ਕਰੋ ਜੀ ਔਰ ਕਮੈਂਟ ਕਰਕੇ ਦੱਸਣਾ ਜੀ ਸੂਟ ਕਿੱਦਾਂ ਦੇ ਲੱਗੇ। Thank you so much.